ਬਾਣ ਤੇ ਸਾਰੇ ਹਲਕਾ ਇੰਚਾਰ ਸਰਬਾਨ ਦੀਆਂ ਮੀਟਿੰਗਾਂ ਸਵੇਰ ਤੋਂ ਲੈ ਕੇ ਲਗਾਤਾਰ ਹੋਈਆਂ ਉਹਦੇ ਵਿੱਚ ਜੋ-ਜੋ ਕੁਝ ਤੈ ਹੋਇਆ ਉਹ ਤੁਹਾਡੇ ਨਾਲ ਸਾਂਝਾ ਕਰਨ ਵਾਸਤੇ ਸਾਰੀ ਸਾਡੀ ਸੀਨੀਅਰ ਲੀਡਰਸ਼ਿਪ ਸਾਡੇ ਸੀਨੀਅਰਾਗੂ ਸਰਦਾਰ ਬਲਵਿੰਦਰ ਸਿੰਘ ਜੀ ਖੁੰਦਰ ਸਾਹਿਬ ਸਰਦਾਰ ਮਹੇਸ਼ੰਦਰ ਸਿੰਘ ਜੀ ਗਰੇਵਾਲ ਸਾਹਿਬ ਸਰਦਾਰ ਜਮੇਦਰ ਸਿੰਘ ਜੀ ਸੇਖੋਂ ਸਾਹਿਬ ਸਰਦਾਰ ਇਕਬਾਲ ਸਿੰਘ ਝੁੰਡਾ ਜੀ ਗੁਰਪ੍ਰਤਿਪ ਸਿੰਘ ਬਪਿਆੜੀ ਸਾਹਿਬ ਸਰਦਾਰ ਵਿਰਸਾ ਸਿੰਘ ਜੀ ਬਲਟੋਹਾ ਸਾਹਿਬ ਸਾਡੇ ਲੋਕੋ ਕੇ ਸਾਹਿਬ ਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਜ਼ਿਲ੍ਹਾ ਜੱਫੀਦਾਰ ਸਰਬੰਧ ਤੇ ਹਲਕਾ ਇੰਚਾਰਜ ਸਰਬੰਧ ਸਾਰੇ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਹਾਜ਼ਰ ਹਨ ਮੁੱਖ ਤੌਰ ਤੇ ਜਿਹੜੇ ਸਾਡੇ ਸੀਨੀਅਰ ਲੀਡਰ ਸਾਹਿਬਾਨ ਨੇ ਉਹ ਜਿਹੜੇ ਅਸਲੀ ਮੁੱਦੇ ਆ ਉਹਦੇ ਤੇ ਵਿਸਤਾਰ ਦੇ ਵਿੱਚ ਤੁਹਾਡੇ ਨਾਲ ਗੱਲ ਕਰਨਗੇ ਅੱਜ ਪਹਿਲੀ ਮੀਟਿੰਗ ਜਿਹੜੀ ਹੋਈ ਸੀ ਜ਼ਿਲ੍ਹਾ ਜਥੇਦਾਰ ਸਾਹਿਬਾਂ ਦੀ ਜਿਹੜੀ ਹੈ ਸਵੇਰੇ ਹੋਈ ਔਰ ਉਸ ਤੋਂ ਬਾਅਦ ਦੁਪਹਿਰ ਤੋਂ ਬਾਅਦ ਸਾਰੇ ਹਲਕਾ ਇੰਚਾਰਜ ਸਰਬੰਦੀ ਮੀਟਿੰਗ ਹੋਈ ਔਰ ਕੱਲ ਨੂੰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਭ ਤੋਂ ਵੱਡੀ ਪਾਵਰਫੁਲ ਕਮੇਟੀ ਹੁੰਦੀ ਹੈ ਜਿਹਦੇ ਕੋਲ ਸਾਰੇ ਹੀ ਅਧਿਕਾਰ ਇਸ ਕਮੇਟੀ ਕੋਲ ਹੁੰਦੇ ਆ ਵਰਕਿੰਗ ਕਮੇਟੀ ਕੱਲ ਨੂੰ 12 ਵਜੇ ਉਸ ਕਮੇਟੀ ਦੀ ਜਿਹੜੀ ਆ ਉਹ ਮੀਟਿੰਗ ਹੋਣੀ ਹੈ ਆਪ ਪਾਰਟੀ ਦੀ ਕੋਰ ਕਮੇਟੀ ਦੀ ਮੀਟਿੰਗ ਅਸੀਂ ਕੋਸ਼ਿਸ਼ ਪਹਿਲਾਂ ਜਿਹੜੀ ਆ ਉਹ ਵੀ ਕਰ ਰਹੇ ਜਿਹੜਾ ਮਕਸਦ ਇਹ ਲਫ਼ਜ਼ ਮੁੱਤੋਂ ਨਹੀਂ ਕਹਿੰਦੇ ਤੇ ਕੰਮੀ ਰਹੀ ਆ ਤੇ ਦੂਰ ਕਿਤਾ ਕਰ ਤੋ ਪਾਰਟੀਆਂ ਸ਼੍ਰੋਮਣੀ ਕਾਲੀਦਾਸ ਇਹ ਜੋ ਬਾਗੀ ਤੇਵ ਨਜ਼ਰ ਆਇਆ ਦਲੰਦਰ ਵਿੱਚ हैं ਜੀ ਇਹ ਆ ਜੋ ਬਾਗੀ ਤੇਵ ਨਜ਼ਰ ਆਇਆ ਦਲੰਦਰ ਵਿੱਚ ਇਹ ਕੀ ਬੈਗ ਨਿਊਜ਼ ਦਾ ਕੋਈ ਸ਼ਿਵ ਨਿਕਾਲੇਦਨ ਆਗਿਆ ਕੇ ਲਈ ਜੋ ਲੀਡਰਸ਼ਿਪ ਹੈਗੀ ਕਾ ਪਾਰਟੀ ਟਿਕੋਰੇ ਜਾ ਰਹੀ ਹੈ ਕਾ ਉਹ ਨਜ਼ਾਰਾ ਉਹ ਲੋਕ ਇਸ ਤਰ੍ਹਾਂ ਜਵਾਬ ਪਾ ਰਹੇ ਨੇ ਕਿ ਬੰਦਾ ਨਹੀਂ ਨਹੀਂ ਦਈਏ ਲੋਕੋ ਨੂੰ ਨਜ਼ਰ ਅਲੱਗ ਤੇ ਸਾਡੇ ਕੋਲੇ ਪੂਰੀ ਡਿਟੇਲ ਦੇ ਵਿੱਚ ਕੋਈ ਉਹਨਾਂ ਦੀ ਗੱਲ ਵੀ ਨਹੀਂ ਪਹੁੰਚੀ ਬਾਂਕੇਚ ਨਹੀਂ ਦੱਸਿਆ ਕਿ ਉਹਨਾਂ ਨੇ ਵਰਡਿੰਗ ਕੀ ਹੈ ਕੀ ਕਹ ਜੇ ਜ਼ਰੂਰਤ ਹੋਏਗੀ ਤੇ ਉਹਦਾ ਅਸੀਂ ਵਾਈ ਬਾਈ ਵਰਡ ਜਵਾਬ ਵੀ ਦੇ ਦੇਾਂਗੇ ਲੇਕਿਨ ਇੱਕ ਦੋ ਬੰਦੇ ਕਿਤੇ ਕੋਈ ਵੱਖਰਾ ਆਪਣਾ ਡਿਫਰੈਂਸ ਆਪੀਨੀਅਨ ਜੇ ਦਿੰਦੇ ਆ ਤੇ ਕੋਈ ਬਗਾਵਤ ਨਹੀਂ ਹੁੰਦੀ ਜੇ 99% 99.9 ਵੀ ਕਹਿ ਸਕਦਾ ਮੈਂ ਕਿੰਤੀ ਦੇ ਸਾਹਮਣੇ ਜੇ ਇਹਨੇ ਨਾਲ ਪੁਆਇੰਟ ਕੁਝ ਪਰਸੈਂਟ ਬੰਦੇ ਜੇ ਕੋਈ ਕਿਤੇ ਆਪਣਾ ਵੱਖਰਾ opinion express ਕਰਦੇ ਆ ਤੇ ਮੈਂ ਸਮਝਦਾ ਕੋਈ ਬਗਾਵਤ ਨਹੀਂ ਹੁੰਦੀ ਡਿਫਰੈਂਟ ਸਬ ઓਪੀਨੀਅਨ ਆ ਠੀਕ ਹੈ ਅਸੀਂ ਇੰਨਾ ਵੀ ਜਿਹੜਾ ਡੈਮੋਕਰੇਸੀ ਦੇ ਵਿੱਚ ਕਿਸੇ ਨੂੰ ਰੋਕਦੇ ਨਹੀਂ ਪਰ ਬੈਟਰ ਸੀਗਾ ਇੱਕ ਦੇਖੋ ਸਿਸਟਮ ਹੁੰਦਾ ਹਰ ਪਾਰਟੀ ਦੀ ਤਾਂ ਅਨਲਿਸਿਸ ਚੱਲ ਰਹੀ ਹੈ ਪਾਰਟੀ ਦੀ ਇਨਟਰਸਪੈਕਸ਼ਨ ਚੱਲ ਰਹੀ ਹੈ ਜਿਹੜੀ ਹਾਈਐਸਟ ਬਾਡੀ ਆ ਪਾਰਟੀ ਦੀ ਵਰਕਿੰਗ ਕਮੇਟੀ ਉਹਦੀ ਮੀਟਿੰਗ ਕੱਲ੍ਹ ਆ ਤੇ ਅਗਰ ਤੁਸੀਂ ਮੀਟਿੰਗਾਂ ਤੋਂ ਪਹਿਲਾਂ ਕੁਝ ਵੱਖਰਾ ਆਪਣਾ opinion express ਕਰਦੇ ਹੋ ਤਾਂ ਉਹ ਡਾਊਟਫੁਲ ਹੋ ਜਾਂਦਾ ਉਹ ਫਿਰ ਪ੍ਰੀ ਪਲਾਨਡ ਗੱਲ ਲੱਗਦੀ ਆ ਉਹ ਫਿਰ ਇਹ ਨਹੀਂ ਲੱਗਦਾ ਕਿ ਤੁਸੀਂ ਪਾਰਟੀ ਦੀ ਕੁਝ ਇੰਪਰੂਵਮੈਂਟ ਜਿਹਾਣਾ ਚਾਹੁੰਦੇ ਹੋ ਜਾਂ ਪਾਰਟੀ ਵਿੱਚ ਸੁਧਾਰ ਲਿਆਣਾ ਚਾਹੁੰਦੇ ਹੋ ਲੱਗਦਾ ਕਿ ਤੁਸੀਂ ਤਾਂ ਇਹ ਗੱਲ ਕਹਿਣੀ ਸੀ ਆਪਣੀ ਕਹਿ ਦਿੱਤੀ ਅਦਰਵਾਈਜ਼ ਹਲੇ ਮੀਟਿੰਗਾਂ ਦੀ ਲੋੜ ਸੀ ਸਗੋਂ ਰਾਦਰ ਪਾਰਟੀ ਪਾਰਟਿਸਪੇਟ ਕਰਕੇ ਸਾਰਿਆਂ ਦੀ ਗੱਲ ਸੁਣਨੀ ਚਾਹੀਦੀ ਸੀ ਫਿਰ ਫਿਰ ਕੋਈ ਗੱਲ ਆਪਣਾ ਥਿਊ ਰੱਖਦਾ ਚੱਲੀ ਗਏ ਤੁਸੀਂ ਬਿਲਕੁਲ ਠੀਕ ਹੋ ਵਧੀਆ ਕੰਮ ਕਰ ਰਹੇ ਹੋ ਲੇਕਿਨ ਕੁਝ ਸਲਾਹਕਾਰ ਦਾ ਡਾਕਰਾਮ ਕਰਦੇ ਨੇ ਉਹਨਾਂ ਨੂੰ ਬਦਲੋ ਕੁਝ ਕਮੇਟੀ ਦੇ ਬਸ ਬੰਦਿਆਂ ਨੂੰ ਬਦਲੋ ਉਹ ਤਾਂ ਸਹੀ ਦੱਸਦੇ ਵੀ ਜਿੰਨੀ ਠੀਕਾਂ ਵੀ ਦੱਸਦੇ ਤੇ ਇਹ ਨੂੰ ਹਮਤ ਗਿਆ ਕੇ ਦੇਖੋ ਪਤਾ ਉਹ ਜਿਹੜੀ ਗੱਲ ਪ੍ਰਧਾਨ ਜੀ ਨੇ ਕਹੀ ਹੈ ਸਿਰ ਮਹਿੰਮਤ ਲਗੇ ਸੁਖਵੀਰ ਜੀ ਜਵਾਬ ਦੇ ਸਕਦੇ ਆ ਅਸੀਂ ਹੁਣ ਤੁਹਾਡੀ ਸੋਨੇ ਚੜਾਈ ਕਿਉਂਕਿ ਲਾ ਕਹਿੰਦਾ ਹੇਅਰ ਸੇ ਐਵੀਡੈਂਸ ਹੈ ਨਹੀਂ ਨਹੀਂ ਹੇਅਰ ਸੇ ਹੈ ਸੁਖਵੀਰ ਬਦਰ ਤੁਹਾਨੂੰ ਫੇਰ ਜੀ ਮੈਂ ਮੈਂ ਦੱਸਦਾ ਮੈਂ ਇੱਕ ਇੱਕ ਵਾਰੀ ਮੈਂ ਵੀ ਬੱਟੇ ਬਲ ਸਾਹਿਬ ਦਾ ਸਲਾਹ ਕਰ ਰਿਹਾ ਗਰੇਵਲ ਸਾਹਿਬ ਵੀ ਸਲਾਹਤ ਦਿੰਦੇ ਹੁੰਦੇ ਆ ਲੀਡਰ ਬੜਾ ਸਿਆਣਾ ਹੁੰਦਾ ਜਿਹਦੇ ਨਾਲ ਤੁਸੀਂ ਲੱਗੇ ਹੁੰਦੇ ਹੋ ਉਹਨੂੰ ਪਤਾ ਹੁੰਦਾ ਵੀ ਇਹ ਸਲਾਹ ਮੰਨਣੀ ਕਿ ਨਹੀਂ ਮੰਨਣੀ ਇਸ ਕਰਕੇ ਸਲਾਹ ਕਰਨ ਦਾ ਤਾਂ ਆਪਣਾ ਕੰਮ ਹੁੰਦਾ ਆਪਣੇ ਹਿਸਾਬ ਨਾਲ ਸਲਾਹਤ ਦਿੰਦੇ ਰਹਿੰਦੇ ਆ ਇਸ ਕਰਕੇ ਲੀਡਰ ਜਿਆਦਾ ਮਚੂਰ ਹੁੰਦਾ ਉਹਨੂੰ ਪਤਾ ਹੁੰਦਾ ਵੀ ਕਿਹੜੀ ਸਲਾਹ ਤੇ ਅਮਲ ਕਰਨਾ ਹੈ ਕਿਹਦੇ ਤੇ ਨਹੀਂ ਕਰਨਾ ਇਸ ਕਰਕੇ ਇਹ ਨਹੀਂ ਸੋਚਣਾ ਚਾਹੀਦਾ ਕਿ ਲੀਡਰ ਨਾਲ ਹੀ ਦਾ ਗੁੰਦਾ ਮੈਂ ਐਕਸੈਕਿਊਟਿਵ ਸੈਕੰਡ ਮੈਡਮ ਨੇ ਪਹਿਲਾ ਸਵਾਲ ਕੀਤਾ ਸੀ ਨਾ ਚੀਨਾ ਸਾਹਿਬ ਨੂੰ ਕਿ ਆ ਇਹਨਾਂ ਨੇ ਦਿੱਤੀਆਂ ਬਾਕੀ ਸੁਰਾਂ ਦੀ ਮੈਂ ਤੁਹਾਨੂੰ ਗੱਲ ਦੱਸਾਂ ਇਹ ਪ੍ਰੈਜ਼ੈਂਟ ਦੇ ਪੋਲਿਟਿਕਸ 'ਚ ਥਿਸ ਇਜ਼ ਨਾਥਿੰਗ ਨਿਊ ਆਪਰ ਬਾਈ 2022 ਚੋਣਾਂ ਹੋਈਆਂ ਨੇ 2022 ਦੀਆਂ ਚੋਣਾਂ ਤੋਂ ਪਹਿਲਾਂ 17 ਵਿੱਚ ਆਪ ਦੇ 20 ਆਏ ਸੀ ਇਲੈਕਟ ਹੋ ਕੇ 22 ਦੀਆਂ ਚੋਣਾਂ ਵੇਲੇ 7 ਰਹਿ ਗਏ ਸੀ ਤੇ ਜੇ ਕੇਜਰੀਵਾਲ ਸਾਹਿਬ ਦੀ ਲਿਸਟ 2-4 ਦਿਨ ਹੋਰ ਲੇਟ ਹੋ ਜਾਂਦੀ ਇਹ ਤਿੰਨ ਰਹਿ ਗਏ ਸੀ ਕਿਉਂਕਿ ਚਾਰਾਂ ਦਾ ਹੋਰ ਸੈਟਲ ਹੋਈ ਰਹੀ ਸੀ ਤੇ ਪਾਸੇ ਤੋਂ ਬੰਨ੍ਹ ਮੇ ਲੱਗੇ ਇਸੇ ਤਰ੍ਹਾਂ ਹੀ ਕਾਂਗਰਸ ਵਿੱਚ ਬਾਕੀ ਸੁਰਾ ਉੱਠੀਆਂ ਸੀ ਉਹ ਤਈਆਂ ਦਾ ਸਟਰੋਂਗ ਗਰੁੱਪ ਬਣ ਗਿਆ ਸੀਗਾ ਜਿਹੜਾ ਪ੍ਰੈਸ਼ਰ ਗਰੁੱਪ ਟੈਕਟਿਕਸ ਬਣਾਇਆ ਸੀਗਾ ਕਈ ਛੱਡ ਗਏ ਕਈ ਕਰਕੇ ਬੜੇ ਸੀਨੀਅਰ ਬਣ ਪਰ ਸਾਰੇ ਸੀਨੀਅਰ ਲਿਸਟ ਸੋ ਕਾਲਡ ਸੀਨੀਅਰ ਸੀ ਤੇ ਉਸ ਤੋਂ ਬਾਅਦ ਪਾਰਟੀ ਤੇ ਗਰੂਪ ਵੀ ਕਰ ਗਈ ਦੇਖੋ ਮੈਂ ਇੱਕ ਗੱਲ ਬੜੀ ਕਲੀਅਰ ਕਹਿ ਦੇਣਾ ਹੈਗਾ ਅੱਜ ਟੁਡੇਜ਼ ਪੋਲਿਟਿਕਸ ਇੰਡੀਵਿਜੂਅਲ ਡਸਨਟ ਮੈਟ ਇਹ ਲੋਕਾਂ ਦੀ ਪਰਸੈਪਸ਼ਨ ਤੇ ਪਾਲਿਸੀਆਂ ਹੁੰਦੀਆਂ ਨੇ ਜਿਹੜੀਆਂ ਫਾਈਨਲ ਰਿਜ਼ਲਟਸ ਮੈਟਰ ਕਰਦੀਆਂ ਨੇ ਬਹੁਤ ਲੋਕਾਂ ਨੂੰ ਵੀ ਲਿਖਿਆ ਹੋਇਆ ਮੈਂ ਤਾਂ ਆਹ ਜਿਹੜੀ ਸਿਚੁਏਸ਼ਨ ਅੱਜੇ ਕ੍ਰੀਏਟ ਕਰਦੇ ਇਹਦਾ ਵਿਕਤਮ ਆਲਰੇਡੀ ਅਸੀਂ ਵੀ ਟੌੜਾ ਸਾਹਿਬ ਨਾਲ ਅਲਹਿਦਾ ਗਏ ਸੀ ਸਾਨੂੰ ਮੁੜ ਕੇ ਬਾੜਦੇ ਨਹੀਂ ਸੀ ਬਈ ਬਾਲ ਸਾਹ ਸਾਨੂੰ ਪਤਾ ਸੀ ਕਿਵੇਂ ਢੇਡੇ 빙 ਗਿਆ ਸਵਾਰਸ਼ਾ ਪਾ ਪਾ ਕੇ ਵਾਪਸ ਕਾਲੀ ਦਲ ਚਾਏ ਉਹੋ ਸਾਨੂੰ ਲੱਗਦਾ ਸੀ ਕਿ ਸਾਡਾ ਦਾ ਭੋਗ ਪੈ ਗਿਆ ਪੋਲੀਟਿਕਲ ਚਲੋ ਬਾਲ ਸਾਹਿਬ ਹੁਣ ਇਕੱਠੇ ਹੋ ਗਏ ਸਾਡਾ ਫੇਰ ਬੂਟਾ ਹਰਾ ਹੋ ਗਿਆ ਸੁੱਕੇ ਨੂੰ ਪਾਣੀ ਪੈ ਗਿਆ ਇਹ ਤਾਂ ਇੰਨੇ ਬੰਦੇ ਇੱਥੋਂ ਗਏ ਨੇ ਇੰਨੇ ਬੰਦੇ ਗਏ ਨੇ ਜਿਹੜੇ ਲੋਕ ਕਹਿੰਦੇ ਸੀਗੇ ਕਿ ਅਸੀਂ ਆਵਾਜ਼ ਆ ਪੰਜਾਬ ਦੀ ਉਹਨਾਂ ਦੇ ਨਾਮ ਨਹੀਂ ਰਹੇ ਗੱਲ ਤਾਂ ਕਿੱਲੇ ਤੇ ਖੜੇ ਦਾ ਹੀ ਮੁੱਲ ਹੁੰਦਾ ਹੈ ਕਿੱਲੇ ਨਾਲੋਂ ਹਿੱੱਲੇ ਨਹੀਂ ਨਾ ਇਹ ਰੋ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਕੀ ਹੁੰਦੇ ਨੇ ਸੋ ਵਨ ਥਿੰਗ ਇਜ਼ ਵੈਰੀ ਕਲੀਅਰ ਦੀ ਨੈਕਸਟ ਸ਼ਟ ਰਿਜ਼ਲਟ ਇਜ਼ ਪਾਰਟੀ ਇਜ਼ ਪਾਰਟੀ ਪਾਰਟੀ ਇਜ਼ ਸੁਪਰੀਮ ਐਂਡ ਪਾਰਟੀ ਐਜ਼ ਅ ਹੋਲ ਇਜ਼ ਬਿਹਾਈਂਡ ði ਪ੍ਰੈਜ਼ੀਡੈਂਟ they are with president they will be with president and party ac the analysis karegi introspection karegi kai cheezan da mere argiyan ghar baith ke akalidal ta hi tagda ho jana agle kehnde hatda hi nahi kehda hi chhadda zyada bimar hunda si bahut mera haris karke nahi si puchan hunde ki main theek ho jaa ki ye jaauga ta shayad seat khali ho jaye sadde kol ta huni chakka pehn lag gaye aagle kehnde ji itthe mera kar do itthe mera kar do so es karke ਬਿਲਕੁਲ ਕੋਈ ਗੱਲ ਨਹੀਂ ਹੁੰਦੀ ਮੈਂ ਹੁਣ ਇੱਥੇ ਮੈਨੂੰ ਸਾਡੇ ਬੀਟੀਚ ਇੱਕ ਬੰਦਾ ਕਹਿੰਦਾ ਸੀ ਜੀ ਕਿ ਗਿਆਂ ਨੂੰ ਕਿਤੇ ਲਿਆਉਂਦੇ ਤਾਂ ਨਹੀਂ ਕਿਸੇ ਨੂੰ ਐਸ ਤਰ੍ਹਾਂ ਨਹੀਂ ਕੋਈ ਗੱਲ ਕਿਸੇ ਨੇ ਤੋਰੀ ਮੈਂ ਉਹਨਾਂ ਨੂੰ ਇੱਕ ਸੁਣਾਈ ਉਹ ਸਕਿੱਟ ਜੀ ਤੁਹਾਨੂੰ ਸੁਣਾ ਕੇ ਬੰਦ ਕਰਦਾ ਦੋ ਸਿੰਘ ਸਿੰਘ ਆ ਰਹੇ ਸੀਗੇ ਨੰਨਪੁਰ ਸਾਹ ਤੋਂ ਵਾਪਸ ਜਿੱਥੇ ਥੱਲੇ ਨਹਿਰ ਆ ਉੱਪਰ ਸੜਕ ਆ ਨਾ ਉੱਥੋਂ ਲੰਘਦੇ ਪਏ ਸੀ ਤੇ ਮੋੜ ਜੇ ਤੇ ਪੌੜੀਆਂ ਨੇ ਪਾਣੀ ਭਰਦੇ ਆ ਇੱਕ ਸਿੰਘ ਨੇ ਕਹਿੰਦਾ ਮੈਂ ਗੜਵੇ 'ਚ ਜਲ ਭਰ ਲਾਉਂ ਕਹਿੰਦਾ ਭਰ ਲਾ ਉੱਪਰ ਮਾੜਿਆ ਜੇ ਸਾਫ਼ ਕਰ ਲਈ ਉਹਨੇ ਐ ਗੜਵਾ ਮਾਰਿਆ ਗੜਵਾ ਹੱਥੋਂ ਛੁੱਟ ਕੇ ਭੱਜ ਗਿਆ ਉਹਨੇ ਕਿਹਾ ਤਾਂ ਗੜਵਾ ਚਲੇ ਗਿਆ ਉਹਨੇ ਗੜਵੇ ਨੂੰ ਫੜਨ ਲਈ ਮਗਰਸਾਲ ਫੜਦੀ ਉਹ ਆਪ ਵੀ ਡੋਪਣ ਲੱਗਾ ਤੇ ਉਹ ਬਾਹਰ ਖੜੇ ਵਾਲੇ ਸਿੰਘ ਨੂੰ ਕਹਿੰਦਾ ਭਾਈ ਸਾਹਿਬ ਛੋਟੋ ਦਸਤਾਰਾ ਕਿ ਮੈਂ ਤਾਂ ਪੱਗ ਫੜ ਕੇ ਤੁਹਾਡੀ ਆਵਾਂ ਉਹ ਕਹਿੰਦਾ ਬਲਾਜ ਕਰਾ ਹੁਣ ਮੇਲੇ ਸੱਤ ਖਾਂਢੀ ਹੋਣਗੇ ਜਿਹੜਾ ਚਲੇ ਗਿਆ ਉਹਨੂੰ ਅਸੀਂ ਰੋਗ ਦੇ ਲਈਏ ਜਿਹੜਾ ਆਜ ਉਹਨੂੰ ਜੀ ਆਇਆਂ ਕਹਾਂਗੇ ਬਾਕੀ ਗੱਲ ਹੈ ਪਾਰਟੀਆਂ ਰਹਿੰਦੀਆਂ ਨੇ ਪਾਰਟੀਆਂ ਕਦੇ ਮੁੱਕਦੀਆਂ ਨਹੀਂ ਐ ਪ੍ਰਨਾਬ ਮੁਕਰਜੀ ਨੇ ਇੱਕ ਗੱਲ ਕਹੀ ਸੀ ਉਹ ਗੱਲ ਤੁਹਾਨੂੰ ਅੱਜ ਰਿਪੀਟ ਕਰ ਦਿੰਨਾ ਆਜ਼ਾਦ 1985 ਵਿੱਚ ਭਾਰਤੀ ਜਨਤਾ ਪਾਰਟੀ ਦੀਆਂ ਕਾਂਗਰਸ ਦੇ ਕ੍ਰੂਸੇਡੋ ਤਬਾ ਦੋ ਸਿੱਟਾਈਆਂ ਸੀ ਜਿਹਦੇ ਸਾਰੇ ਹਾਰ ਗਏ ਸੀ ਇੱਕ ਬੰਗਾ ਨੂੰ ਪੰਗਰੂ ਜਿੱਤਿਆ ਸੀ ਦੇਖੋ ਇਹ ਜਿਹੜਾ ਬਾਅਦ ਚ ਪ੍ਰੈਜ਼ੀਡੈਂਟ ਬਣਿਆ ਉਹਨੇ ਕਿਹਾ ਸੀ ਕਾਂਗਰਸ ਵਾਲਿਆਂ ਨੂੰ ਕਹਿੰਦਾ ਡੋਨਟ ਗੈਟ ਮਿਸਲੈਟ ਪਾਰਟੀ ਇਜ਼ ਨੈਵਰ ਆਰ ਫਿਨਿਸ਼ਡ ਨੌਰ ਦੇ ਡਾਈ ਇਹ ਫੇਜ਼ਸ ਹੁੰਦੇ ਨੇ ਦੇ ਗੈਟ ਡਾਊਨ ਦੇ ਅਪ ਐਂਡ ਦੇ ਵਿਲ ਰਾਈਜ਼ ਸੋ ਇਹ ਪਾਰਟੀ ਕਦੇ ਨਾ ਮਰਨੀ ਆ ਨਾ ਬਰਦੀ ਆ ਏ ਪਾਰਟੀ ਦੀ ਹਿਸਟਰੀ ਹੈ ਪਾਰਟੀ ਦੀ ਕਮਿਟਮੈਂਟ ਹੈ ਐਂਡ ਅੱਜ ਹਰ ਪੰਜਾਬੀ ਪੰਜਾਬੀ ਓਨੈਸਟ ਪੰਜਾਬੀ ਈਵਨ ਜਿਹੜੀਆਂ ਦੂਸਰੀਆਂ ਪਾਰਟੀਆਂ ਵਿੱਚ ਵੀ ਨੇ ਉਹ ਇਹ ਰਿਅਲਾਈਜ਼ ਕਰਦੇ ਆ ਕਿ ਜਿੰਨਾ ਚਿਰ ਅਕਾਲੀ ਦਲ ਦਾ ਹਥੌੜਾ ਨਾ ਰਿਹਾ ਉਹਨਾਂ ਦੀ ਵੀ ਉਹਨਾਂ ਦੀ ਪਾਰਟੀ 'ਚ ਸੇ ਖਤਮ ਹੋ ਜਾਣੀ ਆ ਉਹ ਕਿਸੇ ਗੱਲ ਨੂੰ ਕਹਿਣ ਨਹੀਂ ਹੋਣਗੇ ਅਕਾਲੀ ਦਲ ਦਾ ਡਰਾਵਾ ਚਾਹੀਦਾ ਹੈ ਸੋ ਅਕਾਲੀ ਦਲ will remain in there and will come stronger out of this रेस्ट टू शो थैंक यू वेरी मच

ਉਹ ਨਾ ਕਰਾ ਵੀ ਉਹ 20 ਨਹੀਂ ਪਾਸ ਹੋਇਆ ਸੀਗਾ ਉਹਦੇ ਕਰਕੇ ਸਾਨੂੰ ਦਿਲਾਇਆ ਉਹਦੇ ਜੋ ਬਹੁਤ ਸਾਰੇ ਮੈਂਬਰਾਂ ਦੇ ਦੂਸਰੇ ਪਾਸੇ ਆ ਚਲੋ ਅੱਜ ਹੋ ਗਿਆ ਦਿਖਾ ਦੇਣਾ 10 ਕਦਮੀ ਨਹੀਂ ਪਹਿਲੀ ਪਹਿਲੀ ਗੱਲ ਹੈ ਕਿ ਮਤਾ ਇੰਟਰੋਡਿਊਸ ਸੀ ਪ੍ਰਧਾਨ ਸਾਹਿਬ ਨੇ ਕੰਮ ਤੋਂ ਰੋਕ ਦਿੱਤਾ ਸੀ ਪਰ ਜੋ ਰਿਪੋਰਟ ਕੀਤਾ ਗਿਆ ਸੀ ਨਾ ਪ੍ਰੈਸ ਰਿਲੀਜ਼ ਚ ਉਹ ਮਿਸ ਅੰਡਰਸਟੂਡ ਹੋ ਗਿਆ ਮਤਾ ਉਹ ਜਿਹੜੀ ਐਪਰੀਸੀਏਸ਼ਨ ਜਿਹੜੀ ਇੰਡੀਵਿਜੂਅਲ ਰਿਪੋਰਟਿੰਗ ਆ ਮੈਂਬਰਸ ਦੀ ਉਹਨਾਂ ਦੇ ਸ਼ਬਦ ਸੀਗੇ ਜਿਹੜੇ ਉਦੋਂ ਪ੍ਰੈਸਰੀ ਦੇ ਵਿੱਚ ਪਏ ਜੋ ਕਲੈਰੀਫਾਈ ਹੋਇਆ ਬਾਅਦ ਚ ਉਹਨੂੰ ਜਿਹੜੀ ਹੈ ਗਲਤੀ ਦੇ ਨਾਲ ਕਨਫਿਊਜ਼ ਕਰਦਾ ਗਿਆ ਬੱਤੇ ਦੇ ਨਾਲ ਬਤਾ ਪ੍ਰਧਾਨ ਜੀ ਨੇ ਰੋਕਤਾ ਸੀ ਵੀ ਨਹੀਂ ਲੋੜ ਨਹੀਂ ਯਾਰ ਕਿ ਇਹ ਦੀ ਹਰ ਰੋਜ਼ ਕੀ ਲੋੜ ਹੈ ਕਿਉਂਕਿ ਕਿਸੇ ਨੂੰ ਨਾ ਕੋਈ ਨੋ ਕਨਫੀਡੈਂਸ ਵਾਲੀ ਗੱਲ ਸੀਗੀ ਤੇ ਨਾ ਕੋਈ ਰਿਪੋਰਟ ਵਾਲੀ ਗੱਲ ਸੀਗੀ ਬੜੀ ਸ਼ਾਂਤਮਈ ਮੀਟਿੰਗ ਹੋਈ ਸੀ ਤੇ ਪਧਾਤਾ ਨੇ ਬਣਾ ਕਰ ਦਿੱਤਾ ਸੀ ਵੀ ਇਹ ਨਾ ਕਰਿਓ ਪਰ ਮੈਂਬਰਸ ਨੇ ਇੰਡੀਵਿਜੂਅਲ ਕਪੈਸਿਟੀ ਦੇ ਵਿੱਚ ਐਪਰੀਸ਼ੀਏਟ ਕੀਤਾ ਸੀ ਬਹੁਤ ਸਾਰੇ ਮੈਂਬਰਸ ਨੇ ਉਹ ਜਿਹੜਾ ਪ੍ਰੈਸ ਲੀਨ ਦਾ ਪਾਰਟ ਬਣਿਆ ਜੋ ਮਿੰਟ ਟੂ ਮਿੰਟ ਰਿਕਾਰਡਿੰਗ ਹੁੰਦੀ ਹੈ ਉਹ ਸੀਗਾ ਉਹਨੂੰ ਕਨਫਿਊਜ਼ ਕੀਤਾ ਤੁਸੀਂ ਮਤੇ ਨਾ। ਉਹ ਸੀ ਕਲੀਅਰਿਫਾਈ ਆਪ ਹੀ ਕਰ ਦਿੱਤੀ ਸੀ ਕਿ ਅਫੀਸ਼ੀਅਲ ਮਤ ਨਹੀਂ ਸੀ। ਉਹ ਐਪਰੀਸ਼ੀਏਸ਼ਨ ਹੈ ਇੰਵੀਜੀਨਲ ਦਾ। ਚਲੋ ਬਾਅਦ। ਇੱਕ ਮਿੰਟ ਮੈਂ ਕਰ ਕੋਈ ਫਰਕ ਨਹੀਂ ਆਪਾਂ ਖਰੇ ਦੇਖੋ ਸਭ ਤੋਂ ਵੱਡੇ ਸੀਨੀਅਰ ਸਭ ਤੋਂ ਵੱਡੇ ਸਿਆਣੇ ਬੰਦੇ ਆ ਪੱਛੇ ਬੰਦੇ। ਹਰ ਜਿੰਨਾ ਪ੍ਰੈਸ ਵਾਲਾ ਮੈਂ ਤਾਂ ਸਭ ਦੀ ਚ ਕਰਦਾ ਤੁਸੀਂ ਵੱਡੇ ਹੋ ਜਿਆਦਾ ਕਰਦੇ ਹੋ। देखो थोनू पता है परमात्मा ਤੋਂ ਡਰ ਕੇ ਕਹਿ ਰਹਾ ਮੈਂ ਕਦੇ ਗਲਤ ਗੱਲ ਨਹੀਂ ਦੀ ਨਾ ਕੀਤੀ ਆਪਾਂ ਬੁਰੀ ਖੜੇ ਤੇ ਨਾ ਕਦੇ ਕਰਾਂ ਨਾ ਮੈਨੂੰ ਆਉਂਦੀ ਹੈ ਡਿਪਲੋਮੇਸੀ ਜਿੰਨੀ ਗੱਲ ਹੈ ਜੇ ਮੈਂ ਜ਼ੋਰ ਵੀ ਲਾਣਾ ਸੱਚੀ ਨਹੀਂ ਕਹ ਜੰਦਾ ਦੇਖੋ ਜਿਹੜੀ ਗੱਲ ਸੀ ਮਾ ਸਾਹਨੇ ਕਹੀਏ ਠੀਕ ਹੈ ਕਿ ਮਤੇ ਦੀ ਗੱਲ ਤੋਂ ਆਈ ਤਾਂ ਪ੍ਰਧਾਨ ਸਾਹਿਬ ਅਸੀਂ ਵਿਚਾਰ ਛੱਡੋ ਯਾਰ ਉਹ ਕੋਈ ਗੱਲ ਹੀ ਨਹੀਂ ਨੂੰ ਹੋਈ ਨਹੀਂ ਹੋਇਆ ਕਿਸ ਕਾਇਸ ਇਸ ਬਲਕੇ ਮੈਂ ਕਹਾਗਾ ਮੈਂ ਨਾ ਨਹੀਂ ਲੈਂਦਾ ਜਿਹੜੇ ਬੰਦੇ ਤੁਸੀਂ ਕਹੇ ਮੈਂ ਜਿਹੜੇ ਵਿੱਚ ਹਾਜ਼ਰ ਸੀ ਮੈਂ ਉਹਨਾਂ ਨੂੰ ਕਹਿਣਾ ਕਿ ਉਹਨਾਂ ਨੂੰ ਖੁਦ ਪੁੱਛ ਲਿਓ ਕਿ ਉਹਨਾਂ ਨੇ ਖੁਦ ਨਹੀਂ ਕਿਹਾ ਕਿ ਯਾਰ 3 ਦਿਨ ਪਹਿਲਾਂ ਤੱਕ ਬੜੀ ਬੜਾ 4 ਮਹੀਨੇ ਬੜਾ ਹੋਇਆ ਜੀ ਬੜਾ ਵਧੀਆ ਫੈਸਲਾ ਸੀ ਆਪਣਾ ਲੋਕਾਂ ਨੇ ਬੜਾ ਮੰਨਿਆ ਤਾਂ ਬੜਾ ਉਤਸ਼ਾਹ ਸੀ ਲੋਕਾਂ ਕੀ 3 ਦਿਨ ਪਹਿਲਾਂ ਆ ਕੇ ਇੱਕਦਮ ਕੀ ਹੋ ਗਿਆ ਤੇ ਤੁਸੀਂ ਪ੍ਰਧਾਨ ਜੀ ਦੇ ਦਰ ਰਾਤ ਨੇ ਕੀ ਕੀਤੀ ਪੁਸ਼ਕਾ ਸਤਰੀ ਬਰਕਰਾਰਾ ਨੇ ਮੀਤੀ ਹਲਕਾ ਚਾਰਜਾਂ ਨੇ ਕੀਤੀ ਖੜੇ ਹੋਣ ਵਾਲਾ ਕਰਨੀ ਸੀ ਬਲਕਿ ਤਰੀਫਾਂ ਕੀਤੀਆਂ ਪ੍ਰਧਾਨ ਜੀ ਦੇ ਖੁਦ ਰੀਪ ਕੀਤੀ ਸਾਰਿਆਂ ਨੇ ਉਹਨਾਂ ਬੰਦਿਆਂ ਇਹ ਤੇ ਕੋਈ ਡਿਸੈਂਟਰੀਸੀ ਪਾਰਟੀ ਸਿਰਫ ਗੱਲਾਂ ਬਾਤਾਂ ਹੋਈਆਂ ਪਿਆਰ ਨਾਲ ਇਹ ਡਿਸਕਸ਼ਨ ਹੋਈ ਕਿ ਇਹ ਦਾ ਕਾਰਨ ਕੀ ਬਣਿਆ ਮੈਂ ਅੱਜ ਵੀ ਜ਼ੋਰ ਨਾਲ ਕਹਿਣਾ ਮੈਂ ਉਸ ਦਿਨ ਵੀ ਜ਼ੋਰ ਨਾਲ ਕਿਹਾ ਪਬਲਿਕ ਵੀ ਜ਼ੋਰ ਨਾਲ ਕਹਿੰਦੀ ਹੈ ਅਸੀਂ ਇਹ ਕਲੀਅਰ ਨਾ ਕਰ ਸਕੇ ਕਿ ਉਸ ਤੋਂ ਬਾਅਦ ਬੋਰਡ ਕਿੱਧਰ ਜਾਏਗੀ ਲੋਕਾਂ ਨੂੰ ਸ਼ੱਕ ਪੈ ਗਿਆ ਮੋਦੀ ਵਰਸਸ ਇੰਡੀਆ ਇਹ ਲੜਾਈ ਸੀ ਉਹਨਾਂ ਨੂੰ ਸ਼ੱਕ ਪੈ ਗਿਆ ਕਿ ਸ਼ਾਇਦ ਅਸੀਂ ਇਧਰ ਨਾ ਚਲੇ ਜਾਈਏ ਉਹਦਾ ਉਹਦਾ ਸਾਨੂੰ ਮਾਰ ਪਈ ਹੈ ਕੁਰਕਾਏ ਸਾਡੀ ਪਾਲਿਸੀ ਦੇ ਬਾਰ ਨਹੀਂ ਪਈ ਸਾਡੇ ਇਸ਼ੂ ਤੇ ਰਿਮਾਰਕ ਪਈ ਗੁਰੂ ਕਿਰਪਾ ਕਰੇਗਾ ਅਸੀਂ ਉਹਨਾਂ ਇਸ਼ੂ ਨੂੰ ਲਾਈਵ ਰੱਖਿਆ ਲੜ ਰਹੇ ਤਾਂ ਹੀ ਅਸੀਂ ਕਹਿੰਦੇ ਅੱਜ ਉਹਨਾਂ ਇਸ਼ੂ ਤੇ ਬੇਸਿਕ ਕਰਕੇ ਮੈਂ ਕਹਿੰਦਾ ਕਿ ਮੈਂ ਤਾਂ ਅਜਿਉਂ ਟੀਮ ਕਰਦਾ ਜਾਓ ਭਾਈ ਯਾਰ ਉਤਾਰ ਸਭੀ ਗੱਲ ਅੱਖਰ ਤੇ ਬੋਟ ਕੈਵਰੇਜ ਪ੍ਰੈਸਿਡੈਂਟ ਦੀ ਪਾਰਟੀ ਹੋਲਡਸ ਦੇ ਸਿੰਪਲ ਗੱਲ ਪਾਰਟੀ ਹੋਲਡਸ ਦੇ ਕੋਈ ਅਸੀਂ ਸਾਫ ਸਾਫ ਪੰਨਾ ਗੈਰੀ ਕਰਕੇ ਇੱਕ ਹਿੰਦੀ ਜੇ ਕਰੀਏ ਆਜੋ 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 ਆਜੋ